ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੋ ਨਗ ਦਿਖਾਵਾਂਗੇ ਫਾਰਮ ਦੇ ਵਿੱਚੋਂ ਪੂਰੇ ਫੁੱਲ ਰਿਕਾਰਡ ਦੇ। ਇੱਕ ਜਰਸੀ ਨਸਲ ਦੀ ਵੱਛੀ ਦਿਖਾ ਦਾਂਗੇ, ਹੀਫਰ ਵੱਛੀ, ਤੇ ਇੱਕ ਤੁਹਾਨੂੰ ਤਕਰੀਬਨ ਪੰਤਾਲੀ ਪੰਜਾਹ ਕਿਲੋ ਵਾਲੀ ਜਿਹੜੀ ਲਗਭਗ ਦੁੱਧ ਦੇਣ ਵਾਲੀ ਵੱਡੇ ਢਾਂਚੇ ਦੀ ਬਹਿੜ ਪੂਰੇ ਫੁੱਲ ਰਿਕਾਰਡ 'ਚ ਇਹ ਤੁਹਾਨੂੰ ਦਿਖਾ। ਦੋ ਨਗ ਨੇਗੇ, ਜਾਣਕਾਰੀ ਜੋ ਵੀ ਹੋਊਗੀ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਉਹ ਤਸੱਲੀ ਕਰ ਸਕਦਾ, ਠੀਕ ਆ। ਤੇ ਜਿਵੇਂ ਆਪਾਂ ਆਮ ਤੌਰ ਤੇ ਨਹੀਂ ਕਹਿੰਦੇ ਵੀ ਭਾਈ ਰੇਲ ਗੱਡੀ ਦੇ ਇੰਜਨ ਵਰਗੀ ਗਾਂ, ਇਹ ਅੱਜ ਉਹ ਕੰਮ ਹੋਇਆ ਪਿਆ ਗਿਆ। ਕੱਦ ਦੇਖ ਲਿਓ ਜਾ ਕੇ ਤੁਸੀਂ, ਬੇਲ ਦੇਖ ਲਿਓ, ਲੰਬਾਈ, ਉਚਾਈ, ਸਾਰੇ ਪਾਸੇ ਤੋਂ ਮਤਲਬ ਹੱਥ ਧਰਾ ਵਾਲਾ ਕੰਮ ਹੈ ਨਹੀਂ ਕਿਸੇ ਪਾਸਿਓਂ। ਕਿਸੇ ਭਰਾ ਨੇ ਕੋਈ ਬਰੀਡ ਤੇ ਕੰਮ ਕਰਨਾ ਹਨਾ, ਮਤਲਬ ਫਾਰਮ ਸਟਾਰਟ ਕਰ ਤਾਂ ਉਹਨਾਂ ਵਾਸਤੇ ਮਤਲਬ ਵੀ ਇਹ ਤੋਹਫਾ ਮੰਨ ਸਕਦੇ ਆਪਾਂ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਡਿਟੇਲ ਆ। ਆਜੋ ਵੀਰੇ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਵੀਰੇ ਨਾਮ ਜਗਦੇਵ ਸਿੰਘ, ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂਜੀ ਜੀ। ਜਦੋਂ ਭਦੌੜ ਤੋਂ ਤਪੇ ਜਾਵਾਂਗੇ ਆਪਾਂ ਤਾਂ ਰਸਤੇ 'ਚ ਰਾਈਏ ਦੇ ਨੇੜੇ ਢਿਲਵਾਂ ਮੋੜ, ਆਲੀ ਕੇ, ਇਹ ਪਿੰਡ ਨੇੜੇ ਵੱਡੇ ਹੈਗੇ ਨਾ ਆਪਣੇ।
ਇਹ ਰੋਡ ਦੇ ਉੱਤੇ ਹੀ ਆ। ਹਾਂ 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 ਹਾਂ।
ਤੇ ਮੋਬਾਈਲ ਨੰਬਰ ਆਪਣਾ?
ਨੱਬੇ ਪੰਜ ਸੌ ਸੱਠ ਛਪੰਜਾ ਇੱਕ ਸੌ ਤੇਤੀ।
ਹਾਂਜੀ, ਠੀਕ ਆ। ਦੇ ਬਾਈ, ਜਿਹੜੀ ਆਹ ਬੈੜ ਆਪਾਂ ਵੇਚਣੀ ਆ ਹਨਾ, ਗਾਂ ਵੇਚਣੀ ਆ, ਕਿਹੜਾ ਸੂਸ ਹੁੰਦੀ ਆ ਇਸ ਟਾਈਮ ਇਹ?
ਇਹ ਵੀਰੇ ਤੀਜੇ ਸੂਏ ਨੂੰ ਤਿਆਰ ਆ ਹੁਣ ਇਹ।
ਤੇ ਅੱਜ ਆਪਾਂ ਜਿਹੜੀ ਵੀਡੀਓ ਬਣ ਰਹੀ ਹੈ ਇਹ ਬਣ ਰਹੀ ਨੌ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ।
ਹਾਂ, ਸੋਲਾਂ ਤਰੀਕ ਨੂੰ ਇਹਦੇ ਕਾਗਜ਼ਾਂ 'ਚ ਦਿਨ ਪੂਰੇ ਹੈਗੇ।
ਦਿਨ ਕਾਇ ਬਾਕੀ ਪਿਆ? ਸੱਤ ਦਿਨ ਬਾਕੀ ਰਹਿ ਗਏ, ਅੱਠ ਦਿਨ ਉੱਤੇ ਲਿਆਊ, ਦੋ ਚਾਰ ਦਿਨ ਲੈਂਦੀ ਅੱਗੇ,
ਹਾਂ, ਦੇਖੋ ਕੀ ਕਹਿ ਸਕਦੇ ਹੈਗੇ ਵੀ ਹਾਂ ਹਜੇ ਕੋਈ ਬਾਈ ਤਾਂ ਹੀ ਨਹੀਂ।
ਜਾਣੀ ਸੱਤ ਦਾ ਗਿਣਤੀ ਦਿਨ, ਅੱਠ ਦਾ ਗਿਣਤੀ ਦਿਨ ਪਏ ਨੇ। ਹਾਂ, ਦੁੱਧ ਕਿੰਨਾ ਪਾਇਆ ਦੂਜੇ ਸੂਏ ਦਾ?
ਇਹਦਾ ਯਾਰ ਸੰਤਾਲੀ ਅਠਤਾਲੀ ਲੀਟਰ ਦੁੱਧ ਚ ਪਾਇਆ ਹੈਗਾ।
ਸੰਤਾਲੀ ਅੜਤਾਲੀ ਲੀਟਰ। ਤੇ ਫਾਰਮ 'ਚ ਟੋਟਲ ਆਪਾਂ ਕਿੰਨੇ ਪਸ਼ੂ ਪਿਛਲੀ ਸਾਈਡ ਆਪਣੇ ਕੋਲੇ? ਲੱਗ ਪੱਚੀ ਪਸ਼ੂ ਲਗਭਗ, ਵਿੱਚੇ ਬੱਚਿਆਂ ਤੇ ਵਿੱਚੇ ਗਾਂ ਮਰ ਲਾ ਕੇ।
ਇਹ ਹੈਗੇ ਪੱਚੀ ਕੁ ਪਸ਼ੂ। ਹਾਂ ਹਾਂ ਹਾਂ।
ਠੀਕ ਆ, ਠੀਕ ਆ। ਤੇ ਇਹ ਹੁਣ ਜੇ ਆਪਾਂ ਸੀਮਨ ਦੀ ਗੱਲ, ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਪੇਪਰ ਲੱਗਿਆ ਹੈਗਾ।
ਏ ਬੀ ਐਸ ਦਾ, ਏ ਬੀ ਐਸ ਦਾ ਪੇਪਰ, ਸੈਕਸਡ ਜਾਂ ਨਾਨ ਸੈਕਸਡ?
ਹਾਂ ਹਾਂ ਹਾਂ। ਨਾਨ ਸਿਕਸਡ।
ਨਾਨ ਸੈਕਸਡ। ਤੇ ਜੇ ਆਪਾਂ ਉੱਤੋਂ ਚੜਾਈ ਕਿੰਨੀ ਚੜਾਈ ਹੋ ਲਗਭਗ ਹੋਊ ਨਾ ਦੋ ਫੁੱਟ ਦਾ ਨਾ, ਢਾਂਚਾ ਚੰਗਾ ਨਾ।
ਹਾਂ ਹੋਊ ਮੌਨ।
ਤੇ ਆਪ ਤਾਂ ਨਹੀਂ ਪਤਾ ਦੇ ਬਈ ਇਹ ਕਿਹੜੇ ਸੀਮਨ ਦੀ ਆ।
ਹਾਂ, ਲਿਖਦੇ ਲੁਖਦੇ ਹੈ ਨਹੀਂ ਸੀਗੇ, ਹੁਣ ਲਿਖਣ ਲੱਗ ਗਿਆ ਉਹਦਾ ਪ੍ਰੋਪਰ ਰਿਕਾਰਡ ਹੁਣ ਤਾਂ ਸਾਰਿਆਂ ਦਾ ਹੈਗਾ।
ਹੁਣ ਤਾਂ ਜਿਵੇਂ ਜਿਵੇਂ ਅੱਗੇ ਜਨਰੇਸ਼ਨ ਤਿਆਰ ਹੋਊ ਨਾ, ਆਪਾਂ ਤਿਆਰ ਕਰ ਲਾਂਗੇ।
ਹਾਂ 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 ਹਾਂ।
ਤੀਜਾ ਸੂਆ, ਅੱਠ ਦਿਨ ਬਾਕੀ ਆ, ਸੰਤਾਲੀ ਅੜਤਾਲੀ ਕਿਲੋ ਬੈਡ ਤੇ ਪਾਈਪਰ ਪਲੇਨ ਲੱਗਿਆ ਵਾ।
ਪਲੇਨ ਲੱਗਾ ਜਮਾ, ਐਵੇਂ ਸੈਕਸ ਕਹਿਣ ਦਾ ਕੋਈ ਫਾਇਦਾ ਨਹੀਂ ਹੈ।
ਠੀਕ ਆ, ਠੀਕ ਆ। ਕਹੀਂ ਦਾ ਫਾਇਦਾ ਨਹੀਂ। ਹਾਂ, ਕਰਮਾਂ ਦੀ ਬੱਚੀ ਆਈ ਤਾਂ ਵੱਖਰੀ ਗੱਲ ਆ, ਬੱਚਾ ਆਏ ਤਾਂ ਉਹ ਕਰਮਾਂ ਤੇ ਡਿਪੈਂਡ ਆ। ਲੈ ਇਧਰ ਨੂੰ ਤੋਰ ਦੇ ਬਾਈ, ਦੇ ਫਿਰ ਹੱਕ ਇਹਨੂੰ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ। ਤੇ ਥਣ ਚਾਰਾ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ, ਇੱਥੋਂ ਤੋਂ ਨੇੜੇ ਹੋ ਕੇ ਦਿਖਾ ਦੇਣਾ, ਠੀਕ ਹੈ। ਤੇ ਢਾਂਚਾ ਕਰਮ ਵਾਲਾ ਐਡਾ ਕੁ ਵੱਡਾ ਹੈ, ਤੇ ਮੰਨ ਕੇ ਜਦ ਦੇਖ ਕੇ ਤੁਹਾਡਾ ਮਨ ਖੁਸ਼ ਹੋਣਾਗਾ।
ਪਾਂਡੀ ਲਈ ਫਿਰਦੀ ਆ ਭਰਾ ਯਾਰ।
ਹਾਂ, ਪੰਡ ਲਈ ਫਿਰਦੀ ਹੈ ਨਾ, ਇੱਕ ਤਾਂ ਪੰਡ ਕਹਿਣ ਹੁੰਦੀ ਆ, ਇੱਕ ਸੱਚ ਮੁੱਚੀ ਹੈ।
ਹਜੇ ਦਿਨ ਤੁਸੀਂ ਐ ਮੰਨੋ ਵੀ ਸੋਲਾਂ ਤਰੀਕ ਨੂੰ ਅੱਜ ਕੈ ਦਿਨ ਪਏ ਹੈਗੇ? ਛੇ ਸੱਤ ਦਿਨ ਪਏ ਆ, ਸੱਤ ਅੱਠ ਦਿਨ ਪਏ।
ਸੱਤ ਸੱਤ ਦਿਨ ਤਾਂ ਅੱਠਵਾਂ ਅੱਠਵਾਂ ਵੀ ਅੱਜ ਸਾਡੇ ਤੜਕੇ ਦਾ ਵੇਲੇ ਅੱਜ ਆਪਣਾ ਹਨਾ, ਅੱਠ ਦਿਨ।
ਹਾਂ ਹਾਂ। ਕੋਈ ਨਹੀਂ ਯਾਰ, ਪੁੜੇ ਪਾੜੇ ਕੁਛ ਨਹੀਂ ਹਜੇ।
ਹੂੰ, ਲੈ ਤੋਰ ਇਧਰ ਨੂੰ ਦੁਬਾਰਾ ਹੱਕ ਦੇ। ਲੰਬਾਈ ਲੰਮੀ ਤਾਂ ਬਹੁਤ ਹੋ ਨਾ।
ਬਹੁਤ ਜ਼ਿਆਦੇ ਆ।
ਹੂੰ, ਮੈਂ ਥਣਾ ਤੁਹਾਨੂੰ ਸਾਇਦ ਦਿਖਾ ਦੇਣਾ। ਪਾਂਡੀ ਲਈ ਫਿਰੇ ਗਰਮ ਵਾਲੀ ਤੇ ਚੰਗੀ ਆ। ਬਾਕੀ ਦੇਖੋ ਜਿਹੜੇ ਪੁਰਾਣੇ ਕੋਈ ਚੰਗੀ ਕੀਮਤ ਜੇਬ ਚ ਲਾਉਣੀ ਆਪਣੀ ਕਿਰਤ ਕਮਾਈ ਚ, ਉਹਦਾ ਮਨ ਕੀ ਕਹਿੰਦਾ ਉਹਨੂੰ ਸਹੀ ਆਪ ਕਰਨੀ ਆ। ਦੁੱਧ ਵਾਲਾ ਨਾਲਾ ਨੂਲਾ ਬਾਕੀ ਚੰਗੀਆਂ, ਫਾਰਮ ਦਾ ਫੁੱਲ ਰਿਕਾਰਡ ਹੈਗਾ। ਤੇ ਇਹ ਰੇਟ ਫਿਰ ਬਾਈ ਦੇਵੇ ਦਾ ਫੋਨ ਤੇ ਕਰਾਂਗੇ, ਠੀਕ ਆ।
ਫੋਨ ਤੇ ਹੀ ਕਰ ਲਾਂਗੇ ਤਾਂ। ਹਾਂ
ਤੇ ਦੋ ਨੰਬਰ ਤੇ ਹੈਗਾ ਆਪਣੇ ਕੋਲ ਜਰਸੀ ਬੈਡ ਨਾ।
ਹਾਂਜੀ।
ਤੇ ਇਹ ਇਹ ਕੀ ਗੱਲਬਾਤ ਆ, ਕਿੰਨੀ ਕੁ ਉਮਰ ਦੀ ਹੈ ਲਗਭਗ ਜੀ?
ਇਹ ਯਾਰ ਅਠਾਰਾਂ ਉੱਨੀ ਕੁ ਮਹੀਨਿਆਂ ਦੀ ਆ ਇਹ ਯਾਰ।
ਠੀਕ ਆ। ਤੇ ਆਪ ਕਿਹੜੇ ਸੀਮਨ ਦੀ ਇਹ?
ਇਹ ਰੋਮੀਓ ਦੀ ਆ।
ਰੋਮੀਓ ਦੀ। ਤੇ ਇਹਦੇ ਮਦਰ ਮਿਲਕ ਕਿੰਨਾ ਕਹਦਾ?
ਇਹਦੀ ਮਾਂ ਆਪਣੇ ਕੋਲ ਹੀ ਆ, ਚੌਂਤੀ ਪੈਂਤੀ ਲੀਟਰ ਦੁੱਧ ਹੈਗਾ ਗਾ।
ਇਸ ਟਾਈਮ ਖੜੀ ਫਾਰਮ 'ਚ ਮਾਂ ਇਹਦੀ?
ਹਾਂ, ਖੜੀ ਆ ਫਾਰਮ 'ਚ, ਉਹ ਸੂਣ ਵਾਲੀ ਉਹ ਵੀ।
ਠੀਕ ਆ, ਰੋਮੀਓ ਦੀ ਆ ਗਈ ਤੇ ਚੌਂਤੀ ਪੈਂਤੀ ਕਿਲੋ ਦੀ ਮਾਂ ਆ ਗਈ ਹੈ।
ਹਾਂ ਹਾਂ ਹਾਂ, ਪੂਰੀ ਵਧੀਆ।
ਹੈ ਵੀ ਚੰਗੀ ਨਸਲ ਦੀ ਨਾ ਪੂਰੀ ਨਾ।
ਬੂਥ ਬਾਤ ਦੇਖ ਤੂੰ, ਇਹ ਤਾਂ ਬਸ ਐਂ ਵੀ ਯਾਰ ਹੁਣ ਉਦੋਂ ਗਰਮੀ ਦਾ ਕਰਕੇ ਟੀਕਾ ਭਰਾਇਆ ਨੀਗਾ, ਹੁਣ ਫਿਰ ਦੂਜੇ ਪਸ਼ੂਆਂ 'ਚ ਔਖਾ ਕਰਦੇ ਛੋਟੇ ਬੱਚਿਆਂ 'ਚ।
ਹੂੰ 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 ਸਹੀ ਗੱਲ ਆ, ਵੀ ਨਾ ਉਹਦਾ ਮੇਲ ਜੋਲ ਖਾਂਦਾ ਨਹੀਂ ਫਿਰ ਆਪਸ ਵਿੱਚ।
ਹਾਂ, ਮੇਲ ਜੋਲ ਖਾਂਦਾ ਨਹੀਂ ਯਾਰ, ਗਾਈਆਂ 'ਚ ਤੁਰੀ ਫਿਰਦੇ ਆ, ਖਾਂਦੇ ਆ ਗਾਈਆਂ ਵਾਲੇ ਕੱਖ ਫਿਰ।
ਅੱਛਾ, ਫੀਡ ਫੂਡ ਗਾਈਆਂ ਲਈ ਖਾਈ ਜਾਂਦੀ ਫਿਰ ਇਹ?
ਹਾਂ, ਗਾਈਆਂ ਦੀ ਖਾਈ ਜਾਂਦੀ ਆ।
ਠੀਕ ਆ ਠੀਕ ਆ। ਲੈ ਤੋਰ ਦੇ ਬਾਈ ਫਿਰ ਖੋਲ ਕੇ ਇਹਨੂੰ, ਭਜਾ ਦੇ ਉਧਰ ਨੂੰ, ਤੋਰ ਕੇ ਦਿਖਾ ਦਿੰਦਾ। ਤੋਰਨ ਦਾ ਚੱਲ ਇੰਨਾ ਕਿ ਮਕਸਦ ਹੁੰਦਾ ਵੀ ਕੋਈ ਲੰਗ ਲੁੰਗ ਵਾਲਾ ਕੰਮ ਨਾ ਹੋਵੇ। ਤੇ ਬੈਕ ਸਾਈਡ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦਾ, ਇਹ ਇੱਥੋਂ ਨਿਗਾਹ ਮਾਰ ਲਿਓ ਨਾ, ਜਿਵੇਂ ਕਰਮ ਵਾਲੀ ਗੱਭਣ ਹੁੰਦੀ ਐ ਝੋਲੀ ਲਈ ਫਿਰਦੀ ਹੈਗੀ।
ਨਹੀਂ ਉਹ ਹੂੰ ਹਾਂ, ਇਹਨੂੰ ਟੀਕਾ ਭਰਾਏ ਨੂੰ ਵੀ ਹੋ ਗਏ ਦਸ ਬਾਰਾਂ ਦਿਨ।
ਅੱਛਾ, ਰਹਿਣੀ ਨਾ ਰਹਿਣੀ ਚਲੋ ਉਹ।
ਹਾਂ, ਉਹ ਤਾਂ ਯਾਰ ਆਪਾਂ ਤਾਂ ਗੱਭਣ ਤਾਂ ਕਹਿੰਦੀ ਨਹੀਂ ਗੇ।
ਹਾਂ ਠੀਕ ਹੈ ਜੀ, ਠੀਕ ਆ ਬਾਈ, ਲਿਆ ਮੋੜ ਕੇ। ਤੇ ਇਹਦਾ ਰੇਟ ਕਿੰਨਾ ਕਰਾਂਗੇ ਆਪਾਂ?
ਇਹ ਯਾਰ ਬਿਆਲੀ ਹਜ਼ਾਰ ਰੁਪਈਆ ਰੇਟ ਕਰਾਂਗੇ
ਚਾਲੀ ਕਰ ਦਈਏ?
ਕਰਦੇ।
ਚਾਲੀ ਕਰ ਦਿੰਦੇ ਚੱਲ ਆਪਾਂ, ਚਾਲੀ ਚ ਮਾਨਤਾਨ ਕਰ ਦੇ, ਜੇ ਕੋਈ ਭਰਾ ਫੋਨ ਕਰੂ ਮੌਕੇ ਤੇ ਜਾਂ ਕੋਈ ਚੱਲ ਕੇ ਉਹ ਦੇਖਣ ਨਾ, ਕਿਸੇ ਭਰਾ ਨੇ ਸਾਂਭਣੀ ਹੋਈ, ਚਾਲੀ ਚ ਮਾਨਤਾਨ ਕਰਦੀ।
ਕੋਈ ਨਹੀਂ, ਕੋਈ ਨਹੀਂ ਰੱਖੇ ਯਾਰ।
ਇਹ ਵੱਛੀ ਸੀ ਆਪਣੇ ਕੋਲ, ਠੀਕ ਆ। ਤੇ ਆਹ ਗਾਂ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਾਰਾ ਦੇਣਾ, ਪੂਰੀ ਮਤਲਬ ਮਨ ਖੁਸ਼ ਹੋਣ ਵਾਲਾ ਕੰਮ ਅੱਜ, ਠੀਕ ਆ, ਪੂਰਾ ਰੂਹ ਖੁਸ਼ ਹੋਊ ਆ ਦੇਖ ਕੇ ਤੁਹਾਡੀ, ਠੀਕ ਆ। ਤੇ ਬਾਕੀ ਜਿਹੜੇ ਭਰਾ ਨੂੰ ਖਰੀਦਣੀ ਆ ਨਾ, ਉਹਨੂੰ ਬੇਨਤੀ ਵੀ ਕੋਲੇ ਆ ਕੇ ਜ਼ਰੂਰ ਦੇਖੋ, ਕੋਈ ਐਡਾ ਸੌਦਾ ਹੈਗਾ, ਛੋਟੀ ਕੀਮਤ ਤਾਂ ਤੁਹਾਨੂੰ ਪਤਾ ਐਡੀ ਹੋਣੀ ਹੈਗੀ ਤੇ ਵੱਡੀ ਕੀਮਤ ਦੀ ਗਾਂ ਹੋਊਗੀ, ਤੇ ਕੋਲੇ ਆ ਕੇ ਤੁਸੀਂ ਤਸੱਲੀ ਕਰ ਲਿਓ, ਠੀਕ।
ਹੂੰ ਜਿਹੜਾ ਯਾਰ ਕੋਲੇ ਆ ਗਿਆ ਉਹ ਮੁੜਦਾ ਤਾਂ ਹੈ ਹੀ ਨਹੀਂਗਾ।
ਹਾਂ, ਕੋਲੇ ਆ ਕੇ ਨਹੀਂ ਮੁੜਦਾ ਇਹ, ਆਨਲਾਈਨ ਤੁਹਾਨੂੰ ਫਰਕ ਪਵੇ ਨਾ ਪਵੇ, ਕਿਉਂਕਿ ਜਿੱਡੀ ਗਾਂ ਹੈਗੀ ਆ ਓਡੀ ਇਹ ਮਤਲਬ ਵੀਡੀਓ ਵਿੱਚ ਨਹੀਂ ਤੁਹਾਨੂੰ ਨਜ਼ਰ ਆ ਰਹੀ ਹੋਣੀਗੀ।
ਕੋਈ ਆਪਾਂ ਨਵਾਈ ਨਹੀਂ, ਕੋਈ ਧਵਾਈ ਨਹੀਂ ਯਾਰ, ਵੀ ਆਪਾਂ ਕਿਹੜਾ ਕੋਈ ਆਏ ਆ।
ਮੈਂ ਤੈਨੂੰ ਕਿਹਾ ਸੀ ਨਵਾ ਨੂੰ ਲਈ, ਤੂੰ ਕਹਿੰਦਾ ਨਹੀਂ, ਕਹਿੰਦਾ ਕੋਈ ਗੱਲ ਨਹੀਂ ਐਂ ਬਣਾਵਾਂ ਕਹਿੰਦਾ ਯਾਰ ਹਨਾ।
ਉਹ ਯਾਰ ਹੁਣ ਸਾਰੇ ਹੀ ਆਏ ਆਗੇ ਯਾਰ, ਕਿੱਥੋਂ ਇੰਨਾ ਮੱਠਾ।
ਹੂੰ ਲੈ ਮਾੜੀ ਫਾਰਮ 'ਚ ਆਪਾਂ ਨਿਗਾਹ ਮਰਾ ਦਈਏ। ਲੱਗਾ ਪੱਚੀ ਤੀਹ ਕਿੰਨਾ ਹੋਣਗੇ ਟੋਟਲ ਆਪਣੇ ਕੋਲੇ?
ਹਾਂ ਹਾਂ,
ਲੈ ਬਾਈ ਦਾ ਫਾਰਮ ਆ, ਠੀਕ ਹੈ, ਇੱਧਰਲੀ ਸਾਈਡ ਤੇ। ਤੇ
ਜਗ੍ਹਾ ਦੀ ਪ੍ਰੋਬਲਮ ਆ ਯਾਰ ਹੁਣ, ਉਹਦਾ ਕਰਕੇ ਹੀ ਵੇਚਦੇ ਆਪਾਂ।
ਹਾਂ ਚਲੋ ਫਿਰ ਬਾਕੀ ਨਾਲੇ ਕੋਈ ਸੌ ਆਪਣੇ ਵਿਉਂਤਬੰਦੀ ਹੁੰਦੇ ਵੀ ਇੱਕ ਅੱਧਾ ਪਸ਼ੂ ਕੱਢਣਾ, ਕੋਈ ਨਵਾਂ ਪਾਉਣਾ ਨਾ।
ਹਾਂ, ਹੁਣ ਆ ਯਾਰ ਬਹਿੜਾਂ ਬੈਠੀਆਂ ਗਈਆਂ ਨੇ ਤਾਂ ਤੁਸੀਂ ਆਹ ਦੇਖ ਲੈ ਵੀ ਥਾਂ ਕਿੰਨਾ ਗਾ।
ਹੂੰ ਬੱਚੀਆਂ ਇਹ ਪੈਪਰ ਦੀ ਕਿਹੜੀ ਨਾ ਚ
ਹਾਂ, ਪੈਪਰ ਦੀ ਇੱਕ ਤਾਂ ਉਹ ਚਿੱਟੀ ਆ।
ਆਹ ਵਿਚਾਲੇ ਜਿਹੜੀ ਖੜੀ ਆ,
ਹਾਂ, ਇੱਕ ਇੱਧਰ ਬੈਠਿਆਂ 'ਚ ਚਿੱਟੀ ਆ।
ਉਹ ਵਿਚਾਲੇ ਖੜੀ ਚਿੱਟੇ ਚਿੱਟੇ ਸਿੱਧੇ ਕੱਟ ਵਾਲੀ, ਠੀਕ ਹੈ, ਇਹ ਪੈਪਰ ਦੀਆਂ ਨੇਗੀਆਂ।
ਹਾਂ, ਤੇ ਉਹ ਪਰੇ ਰੋਮੀਓ ਦੀ ਆ, ਉਹ ਜੱਗ ਦੀ ਆ।
ਠੀਕ ਹੈ, ਹੁਣ ਤਾਂ ਸਾਰਾ ਰਿਕਾਰਡ ਫੁੱਲ ਹੀ ਹੈ।
ਹਾਂ ਆ, ਹਾਂ ਹਾਂ, ਆ ਦੂਜੀ
ਤੇ ਉਹਦੀ ਮਾਂ ਕਿਹੜੀ ਜਰ ਜਰਸੀ ਵੱਛੀ ਦੀ ਆ ਬਾਈ?
ਹਾਂ ਜਰਸੀ ਦੀ ਮਾਂ ਆ ਸੀ।
ਉਹ ਪਰਲੀ ਕਾ ਹੈ, ਆਹ ਖੜੀ ਜਿਹੜੀ, ਇਹ ਹੁਣ ਗੱਭਣਾ ਇਹ
ਹਾਂ, ਗੱਭਣ ਸੂਣ ਵਾਲੇ ਆ, ਟ੍ਰਾਂਜੈਕਸ਼ਨ ਤੇ ਇਹ।
ਹੁਣ ਕਿਹੜਾ ਲੱਗਿਆ ਵਾ ਇਹਦੇ?
ਹੁਣ ਇਹਦੇ ਯਾਰ ਲਿਖਿਆ ਵਾ ਕਾਪੀ ਤੇ, ਹਾਂ, ਚਾਲੀ ਇੱਕ ਸੌ ਸੋਲਾਂ ਲੱਗਿਆ ਵਾ।
ਠੀਕ ਠੀਕ ਹੈ ਠੀਕ ਹੈ। ਲੈ ਬਾਈ ਕੋਲ ਸਾਰੇ ਪਸ਼ੂ ਚੰਗੇ ਨੇਗੇ, ਤੇ ਉਹਨਾਂ 'ਚ ਦੋ ਪਸ਼ੂ ਤੁਹਾਨੂੰ ਜਿਹੜੇ ਦਿਖਾਇਆ ਬਾਈ ਨੇ ਸੇਲ ਕਰਨੇ ਹੈਗੇ। ਤੇ ਬਾਕੀ ਪਿੰਡ ਆ ਗਿਆ ਮੌੜ ਮਕਸੂਥਾ, ਤਹਿਸੀਲ ਤਬਾਦ, ਜ਼ਿਲ੍ਹਾ ਲੱਗਾ ਮਿੱਤਰੋ ਬਰਨਾਲਾ। ਤੇ ਜਿਹੜੇ ਭਰਾ ਨੂੰ ਨਗ ਪਸੰਦ ਆਏ ਬਾਈ ਨਾਲ ਸੰਪਰਕ ਕਰ ਲਿਓ।
ਹਾਂ।
ਧੰਨਵਾਦ ਜੀ।